ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੀਆਂ ਭੈਣਾਂ ਦਾ ਹਾਲ ਚਾਲ ਠੀਕ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖਣ ਜੀ। ਅੱਜ ਆਪਾਂ ਬਹੁਤ ਪਿਆਰੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਇਹ ਸਾਰੇ ਸੂਟ ਦੁਪੱਟਿਆਂ ਵਾਲੇ ਹੈ ਜੀ। ਸਿਲਕ ਦਾ ਫੈਬਰਿਕ ਆਊਗਾ ਜੀ, ਸਿਲਕ ਦੀ ਸ਼ਰਟ ਆਊਗੀ, ਨਾਲ ਸਿਲਕ ਦੀ ਬਾਟਮ ਆਊਗੀ ਜੀ, ਨਾਲ ਸਿਲਕ ਦਾ ਹੀ ਦੁਪੱਟਾ ਹੈ ਤੇ ਸ਼ਰਟ ਦੇ ਉੱਪਰ ਸਾਰੀ ਦੇ ਉੱਪਰ ਵਰਕ ਹੋਇਆ ਹੈਗਾ ਜੀ। ਦੁਪੱਟੇ ਦੇ ਉੱਪਰ ਵੀ ਵਰਕ ਹੈ, ਸ਼ਰਟ ਦੇ ਉੱਪਰ ਵੀ ਵਰਕ ਹੈ। 2.5-2.5 ਮੀਟਰ ਦੀ ਕੱਟ ਆਊਗੀ ਜੀ। ਖੁੱਲ੍ਹਾ ਡੁੱਲ੍ਹਾ ਦੁਪੱਟਾ ਆਊਗਾ, ਬਹੁਤ ਹੀ ਜ਼ਿਆਦਾ ਸੋਹਣਾ। ਦੁਪੱਟੇ ਦੇ ਉੱਪਰ ਸਾਰੇ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ, ਸ਼ਰਟ ਦੇ ਉੱਪਰ ਵੀ ਵਰਕ ਮਿਲੂਗਾ, ਨਾਲ ਪਲੇਨ ਬਾਟਮ ਮਿਲੂਗੀ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਰੰਗ ਡਿਜ਼ਾਈਨ ਹੈ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਸਟੱਫ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਤੇ ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਸ ਹੈ ਜੀ। ਓਨਲੀ 1450 ਰੁਪਏ ਦਾ ਇਹ ਸੂਟ ਹੈ ਜੀ, ਫ੍ਰੀ ਸ਼ਿਪਿੰਗ ਹੈ। ਇਹ ਵਾਲੇ ਸੂਟ ਆਉਣਗੇ ਜੀ ਨੈਚੁਰਲ ਕਰੇਪ ਦੇ ਜੀ। ਇਹ ਨਿਊ ਲਾਂਚ ਹੈ ਜੀ, ਬਿਲਕੁਲ ਨਵਾਂ ਫੈਬਰਿਕ ਆਪਣਾ। ਪਹਿਲਾਂ ਔਰਗੈਂਜ਼ਾ ਦੇ ਵਿੱਚ ਆਇਆ ਸੀ, ਟਿਸ਼ੂ ਦੇ ਵਿੱਚ ਆਇਆ ਸੀ ਜੀ। ਹੁਣ ਇਹ ਪ੍ਰਿੰਟ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕਰਾਇਆ ਜੀ। ਨੈਚੁਰਲ ਕਰੇਪ ਦਾ ਫੈਬਰਿਕ ਆਊਗਾ ਜੀ, ਸ਼ਰਟ ਨਾਲੇ ਬਾਟਮ ਉੱਪਰ ਤੁਹਾਨੂੰ ਬਾਂਧਨੀ ਦਾ ਪ੍ਰਿੰਟ ਮਿਲੂਗਾ ਜੀ। ਬਹੁਤ ਹੀ ਜ਼ਿਆਦਾ ਹਾਈ ਕਲਾਸ ਦਾ ਫੈਬਰਿਕ ਹੈ। 80 ਗ੍ਰਾਮ ਕਰੇਪ ਹੈ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣੇ ਹੈ। ਇਹਦੇ ਵਿੱਚ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਛਿਜਣ ਦੀ ਜੀ। ਇਹ ਬਿਲਕੁਲ ਵੀ ਛਿਜਦੀ ਨਹੀਂ ਹੈ, ਬਹੁਤ ਹੀ ਜ਼ਿਆਦਾ ਸੋਹਣੀ ਕਰੇਪ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦੇ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਓਨਲੀ 1750 ਰੁਪਏ ਦਾ ਇਹ ਸੂਟ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਆਪਾਂ ਇਹ ਡਿਜ਼ਾਈਨ ਰੈਡੀ ਕਰਾਏ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ, ਲਿਮਟਿਡ ਜਿਹਾ ਸਟਾਕ ਹੈ ਜੀ ਤੇ ਪ੍ਰਿੰਟਿੰਗ ਸਾਰੀ ਇਹਦੀ ਨਵੀਂ ਆਊਗੀ ਜੀ। ਇਹ ਵਾਲੀ ਕਰੇਪ ਬਿਲਕੁਲ ਵੀ ਛਿਜਦੀ ਨਹੀਂ ਜੀ, ਬਿਲਕੁਲ ਵੀ ਖਰਾਬ ਹੋਣ ਦਾ ਇਹਦਾ ਡਰ ਨਹੀਂ ਹੈਗਾ ਜੀ। ਜਿਵੇਂ ਆਪਣੀ ਪਹਿਲਾਂ ਵਾਲੀ ਕਰੇਪ ਛਿੱਜ ਜਾਂਦੀ ਸੀ ਜੀ, 80 ਗ੍ਰਾਮ ਵਾਲੀ ਕਰੇਪ ਬਹੁਤ ਪਿਓਰ ਹੁੰਦੀ ਹੈ ਜੀ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਵਾਲੇ ਸੂਟ ਬਨਾਰਸੀ ਦੇ ਆਉਣਗੇ ਜੀ, ਨਾਲ ਵਿਸਕੋਸ ਦੀ ਬਾਟਮ ਆਊਗੀ ਜੀ, ਬਨਾਰਸੀ ਸਿਲਕ ਦੀ ਸ਼ਰਟ ਆਊਗੀ ਜੀ ਬਰੋਕੇਟ ਦੀ, ਨਾਲ ਵਿਸਕੋਸ ਦੀ ਬਾਟਮ ਆਊਗੀ ਜੀ। 2.5-2.5 ਮੀਟਰ ਦੀ ਇਹਨਾਂ ਦੀ ਕੱਟ ਆਊਗੀ ਜੀ। 2380 ਰੁਪਏ ਇਹਨਾਂ ਦਾ ਪ੍ਰਾਈਜ਼ ਹੈ। ਜਿਹੜਾ ਵੀ ਸੂਟ ਜਿਹੜੀ ਵੀ ਭੈਣ ਨੇ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਜੇ ਇਹਨਾਂ ਦੀਆਂ ਬਾਟਮ ਤੇ ਕਿਸੇ ਭੈਣ ਨੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਅਵੇਲੇਬਲ ਮਿਲ ਜੂਗਾ ਜੀ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਸੂਟ ਆਪਣੀ ਚੋਇਸ ਦਾ ਵੀ ਰੈਡੀ ਕਰਾਉਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਇਹ ਬਰੋਕੇਟ ਬਹੁਤ ਹੀ ਜ਼ਿਆਦਾ ਸੌਫਟ ਵਾਲੀ ਬਰੋਕੇਟ ਹੁੰਦੀ ਹੈ ਜੀ, ਇਹ ਪਹਿਲਾਂ ਵਾਂਗੂ ਖਰਦੜੀ ਜੀ ਤੇ ਹਾਰਡ ਵਾਲੀ ਬਰੋਕੇਟ ਨਹੀਂ ਹੈ, ਬਹੁਤ ਹੀ ਜ਼ਿਆਦਾ ਸੌਫਟ ਬਰੋਕੇਟ ਦੇ ਇਹ ਸੂਟ ਹੈ ਜੀ। ਸਾਰੇ ਡਿਜ਼ਾਈਨ ਇਹਨਾਂ ਦੇ ਨਵੇਂ ਆਉਣਗੇ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਵਾਲੇ ਆਉਣਗੇ ਜੀ ਕੋਡਰਾਈ ਦੇ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਇਹਨਾਂ ਦਾ ਫੈਬਰਿਕ ਹੈ। 1550 ਰੁਪਏ ਪ੍ਰਾਈਜ਼ ਹੈ ਜੀ। ਸ਼ੈਡੋ ਪ੍ਰਿੰਟ ਦੀ ਨਾਲ ਬਾਟਮ ਆਊਗੀ ਜੀ, ਡਿਜੀਟਲ ਪ੍ਰਿੰਟ ਦੀ ਨਾਲ ਸ਼ਰਟ ਆਊਗੀ, 2.5-2.5 ਮੀਟਰ ਦੀ ਕੱਟ ਆਊਗੀ। ਸ਼ਰਟ ਦਾ ਫੈਬਰਿਕ ਵੀ ਕੋਟਰਾਈ ਹੈ ਜੀ ਤੇ ਬਾਟਮ ਦਾ ਫੈਬਰਿਕ ਵੀ ਸੇਮ ਹੀ ਫੈਬਰਿਕ ਦੀ ਬਾਟਮ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਹੈ ਜੀ। ਤੇ ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ। ਤੇ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਭ ਤੋਂ ਵੱਧ ਸੋਹਣਾ ਲੱਗਿਆ ਤੇ ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ। ਪਲੀਜ਼ ਜ਼ਰੂਰ ਕਮੈਂਟ ਕਰਿਆ ਕਰੋ ਜੀ। ਤੇ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ hand work, machine work, paint work, ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਜੀ। ਆਪਣੇ ਚੈਨਲ ਤੇ ਜਾ ਕੇ ਤੁਸੀਂ ਆਪਣੀਆਂ ਵੀਡੀਓ ਵੀ ਦੇਖ ਸਕਦੇ ਹੋ ਵਰਕ ਵਾਲੀਆਂ। ਆਪਾਂ ਵਰਕ ਵਾਲੇ ਸੂਟਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ ਜੀ, ਤੁਸੀਂ ਉੱਥੇ ਜਾ ਕੇ ਸਾਡੇ ਕੰਮ ਨੂੰ ਚੈੱਕ ਕਰ ਸਕਦੇ ਹੋ। ਤੇ ਇੱਕ ਵਾਰੀ ਸਾਡੇ ਤੋਂ ਜ਼ਰੂਰ ਸੂਟ ਰੈਡੀ ਕਰਵਾ ਕੇ ਦੇਖੋ ਜੀ। ਆਪਣਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਕਰਕੇ ਦੇ ਦਿੰਦੇ ਹਾਂ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।